ਮੇਕਅਪ ਵਾਲੀ ਕਿੱਟ ਲੈ ਕੇ ਆ ਗਿਆ, ਹਾਏ ਓਏ ਰੱਬਾ ਮੇਰਿਆ ਬੁਢੇਪਾ ਕਾਹਤੋਂ ਆ ਗਿਆ, ਹਾਏ ਓਏ ਰੱਬਾ ਮੇਰਿਆ ਬੁਢੇਪਾ ਕਾਹਤੋਂ ਆ ਗਿਆ, ਹਾਏ ਓਏ ਰੱਬਾ ਮੇਰਿਆ ਬੁਢੇਪਾ ਕਾਹਤੋਂ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Yaadveer Sidhu Vlogs ਤੇ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਵਧੀਆ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਵਧੀਆ ਰੱਖੇ ਜੀ। ਅੱਜ ਦੀ ਚੱਲਦੀ ਹੋਈ ਵੀਡੀਓ ਨੂੰ ਦੇਖ ਕੇ ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਅੱਜ ਕਿਸ ਵਿਸ਼ੇ ਤੇ ਅਸੀਂ ਵੀਡੀਓ ਬਣਾ ਰਹੇ ਹਾਂਗੇ। ਲੋ ਜੀ, ਅੱਜ ਪੇਸ਼ ਹਨ ਪੰਜਾਬ ਦੀਆਂ ਤੀਆਂ, ਸੱਭਿਆਚਾਰ ਤੀਆਂ ਨੇ ਜੀ। ਇਹ ਪਾਰਟ 3 ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਮੀਂਹ ਅੱਜ ਬਹੁਤ ਜ਼ੋਰ ਦਾ ਸੀਗਾ ਤੇ ਤੀਆਂ ਵੀ ਸਾਡੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਅਸੀਂ ਇਸ ਤਰੀਕੇ ਦੇ ਨਾਲ ਰੈਡੀ ਹੋ ਕੇ ਸਾਰੇ ਜਾਂਦੇ ਹੁੰਦੇ ਹਾਂ। ਅੱਜ ਤੁਹਾਨੂੰ ਲੈ ਕੇ ਚੱਲਦੇ ਇੱਕ ਨਵੀਂ ਲੋਕੇਸ਼ਨ ਤੇ। ਅੱਜ ਅਸੀਂ ਤੀਆਂ ਲਗਾ ਰਹੇ ਸੀਗੇ ਜੀ ਟੋਬੇ ਦੇ ਕਿਨਾਰੇ। ਮੀਂਹ ਬਹੁਤ ਜ਼ਿਆਦਾ ਆ ਰਿਹਾ ਸੀਗਾ, ਪਰ ਸਾਡੀਆਂ ਬੀਬੀਆਂ ਭੈਣਾਂ ਵੀ ਕਹਿੰਦੀਆਂ ਸੀ ਜੀ ਤੀਆਂ ਇੰਜੋਏ ਕਰਨੀਆਂ ਨੇ। ਲਓ ਜੀ, ਆਪਾਂ ਲਗਾ ਰਹੀਆਂ ਸੀਗੀਆਂ ਤੀਆਂ ਤੇ ਇਹ ਤੀਆਂ ਨੇ ਜੀ ਸਾਡੀਆਂ ਹਨਾ ਬਿਨਾਂ ਕਿਸੇ ਫਜ਼ੂਲ ਖਰਚੀ ਤੋਂ ਸਿੰਪਲ ਪਹਿਰਾਵਿਆਂ ਦੇ ਵਿੱਚ ਇਹ ਤੀਆਂ ਨੇਗੀਆਂ। ਜਿਸ ਤਰੀਕੇ ਦੇ ਨਾਲ ਪਹਿਲਾਂ ਸਾਡੀਆਂ ਹਨਾ ਬੀਬੀਆਂ, ਸਾਡੀਆਂ ਮਾਵਾਂ ਤੀਆਂ ਲਾਉਂਦੀਆਂ ਹੁੰਦੀਆਂ ਸੀਗੀਆਂ, ਉਸ ਤਰੀਕੇ ਦੇ ਨਾਲ ਅਸੀਂ ਤੀਆਂ ਲਗਾ ਰਹੇ ਸੀਗੇ। ਤੇ ਦੇਖੋ ਤੁਸੀਂ ਸਾਡੀਆਂ ਹਨਾ ਭੈਣਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੋ। ਤੇ ਇਹ ਸਾਡੀਆਂ ਜੀ ਵਿੱਚ ਸੱਸਾਂ ਵੀ ਨੇ, ਸਾਡੀਆਂ ਦਰਾਣੀਆਂ ਜਠਾਣੀਆਂ ਵੀ ਨੇ, ਸਾਡੀਆਂ ਸੱਸਾਂ ਨੇ ਜਿਹੜੀਆਂ ਸਾਡੀਆਂ ਮਾਵਾਂ ਵਰਗੀਆਂ ਨੇ ਜੀ। ਲਓ ਜੀ, ਅਸੀਂ ਤਾਂ ਇਹ ਤੀਆਂ ਲਗਾ ਲਈਆਂ ਨੇ, ਇੰਜੋਏ ਕਰ ਲਿਆ ਗਾ। ਤੇ ਪਲੀਜ਼ ਤੁਸੀਂ ਵੀ ਸਾਡੇ ਹਿਸਾਬ ਦੇ ਅਨੁਸਾਰ ਤੀਆਂ ਲਗਾ ਕੇ ਦੇਖਿਓ, ਬਿਨਾਂ ਕਿਸੇ ਫਜ਼ੂਲ ਖਰਚੀ ਤੋਂ ਇਸ ਤਰੀਕੇ ਦੇ ਨਾਲ ਵੀ ਤੀਆਂ ਨੂੰ ਇੰਜੋਏ ਕੀਤਾ ਜਾ ਸਕਦਾ ਗਾ। ਬਾਕੀ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ।
ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਗੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ। ਮੈਂ ਆਖਣਾ ਕਿਤੇ ਬਾਬਾ
ਮਾਪਿਆਂ
ਦੇ ਘਰ ਮੱਝ ਲਵੇਰੀ, ਸਹੁਰਿਆਂ ਦੇ ਘਰ ਕੁੱਤੀ ਨੀ ਮਾਂ ਦੀਏ ਲਾਡਲੀਏ, ਹੋਂਕਾ ਲੈ ਕੇ ਸੁੱਤੀ ਨੀ ਮਾਂ ਦੀਏ ਲਾਡਲੀਏ, ਹੋਂਕਾ ਲੈ ਕੇ ਸੁੱਤੀ ਨੀ ਮਾਂ ਦੀਏ ਲਾਡਲੀਏ, ਹੋਂਕਾ ਲੈ ਕੇ ਸੁੱਤੀ ਨੀ ਮਾਂ ਦੀਏ ਲਾਡਲੀਏ।
ਚੜਾਉਣ ਗਈ ਸੀ ਚੂੜੀਆਂ, ਚੜਾ ਲਿਆਈ ਵੰਗਾਂ, ਮੰਮੀ ਜੀ ਨੂੰ ਦਿਖਾਉਣ ਲੱਗੀ ਡੈਡੀ ਜੀ ਤੋਂ ਸੰਗਾਂ। ਸਲੀਨ ਮੇਰਾ ਘੱਗਰਾ ਮੈਂ ਕਿਹੜੇ ਕਿੱਲੇ ਟੰਗਾਂ, ਸਲੀਨ ਮੇਰਾ ਘੱਗਰਾ ਮੈਂ ਕਿਹੜੇ ਕਿੱਲੇ ਟੰਗਾਂ, ਸਲੀਨ ਮੇਰਾ ਘੱਗਰਾ ਮੈਂ।
ਦੀਦੀ ਆ, ਹਾਂ ਦੀਦੀ ਆ ਪੁੱਤ।
ਆਏ ਸੀ ਨਾ ਪਾਓ ਭੈਣੇ, ਹੁਣ ਅਸੀਂ ਤਾਂ ਸਾਰੀਆਂ ਜਿੰਨੀਆਂ ਖੜੀਆਂ ਪਾ ਹਟ ਗਏ, ਤੁਹਾਡੀ ਵਾਰੀ ਹੈ।
ਲੈ ਕੁੜੀ ਨੂੰ ਤਾਂ ਸਾਰ ਦਾ ਬਸ।
ਹੋ ਜਾਓ ਇੱਧਰ।
ਵਾਰੀ ਵਾਰੀ ਦੀ ਇੱਕ ਦੋਨ ਭੈਣਾਂ ਤੁਰ ਚੱਲੀਆਂ, ਵਾਰੀ ਵਾਰੀ ਦੀ ਦੋਨ ਭੈਣਾਂ ਤੁਰ ਚੱਲੀਆਂ। ਜੇਠ ਨੇ ਜਠਾਣੀ ਕੁੱਟੀ ਐਨੀ ਕੁੜਤੀ ਪਾੜਤੀ,
ਜੇਠ ਨੇ ਜਠਾਣੀ ਕੁੱਟੀ ਐਨੀ ਕੁੜਤੀ ਪਾੜਤੀ, ਜੇਠ ਨੇ ਜਠਾਣੀ ਕੁੱਟੀ ਐਨੀ ਕੁੜਤੀ ਪਾੜਤੀ, ਜੇਠ ਨੇ ਜਠਾਣੀ ਕੁੱਟੀ ਐਨੀ ਕੁੜਤੀ ਪਾੜਤੀ।
ਮੇਰੇ ਜੇਠ ਨੇ ਜਠਾਣੀ ਪੁੰਨ ਕੀਤੀ,
ਮੇਰੇ ਜੇਠ ਨੇ ਜਠਾਣੀ ਪੁੰਨ ਕੀਤੀ,
ਕੁੜੀ ਦੇ ਪੱਟ ਵੜਦੀ। ਮੇਰੇ ਮੈਂ ਤਾਂ ਜੇਠ ਹੀ ਕਹਿੰਦੀ ਰਹਿ ਗਈ ਹਟ।
ਆਹੋ, ਜੇਠ ਤੇ ਦਵਾ ਚੜ ਜੂਗੇ ਸਾਰੇ।
ਸਾਡੇ ਬੁੜੇ ਪਸੰਦ ਨਹੀਂ
ਨਾ ਬਾਲਾ ਮੀਂਹ ਆਈ ਜਾਂਦਾ।
ਸਾਡੇ ਬੁੜੇ
ਆਹੋ, ਗੱਲ ਸਹੀ ਹੈ। ਆਪਾਂ ਕੱਲ ਸਾਰਾ ਨੱਚਦਾ ਹੋਣਾ।
ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਈ।
ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਕਿ ਬਣੇ?
ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ। ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ।
ਬਸ ਦੋ ਵਾਰੇ ਕਹਿੰਦੀਆਂ, ਤੀਜੀ ਵਾਰ ਤਾਂ ਬਸ ਕਰ ਦਿਆ ਕਰੀਏ।
ਬੋਲੀ ਪਾਉਣ ਵਾਲੀ ਮਗਰੋਂ ਖੜਦੀ, ਗਿੱਧੇ ਨੂੰ ਪਹਿਲਾਂ ਖੜ ਰੋਹੀ ਦੀ ਕਿੱਕਰ ਤੋਂ ਕਾਲਾ, ਵਿਆਹ ਕੇ ਲੈ ਗਿਆ ਤੂਤ
ਹਾਂ, ਤਾਂ ਹੀ ਤਾਂ।
ਦੀ ਛਟੀ, ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ, ਵਿਆਹ ਕੇ ਲੈ ਗਿਆ ਤੂਤ ਦੀ ਛਟੀ। ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਅਸੀਂ ਸੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ। ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਬਸ।
ਨੱਚ ਵੀ ਨਾ ਕਰੋ। ਇੱਧਰ ਆ ਜਾ ਦਰਾਣੀਏ। ਤੇਰਾ ਨੀ ਜਵਾਈ ਥਾਣੇਦਾਰ ਦਾ, ਕੱਸੀ ਉੱਤੇ ਪੰਨੇ ਬੋਤਲਾਂ।
ਤੋਲਿਆ ਪਤਲਾ ਜਾ ਵੀਰ
ਨੀ ਮੈਂ ਐਤਵਾਰ ਤੋਰਿਆ, ਪਤਲਾ ਜਾ ਵੀਰ ਨੀ ਮੈਂ ਐਤਵਾਰ ਤੋਰਿਆ। ਤੇ ਨਾ ਮੋੜਿਆ, ਵੇਖ ਜੱਜੀ ਭੈਣ ਜੀ ਨੇ ਨਾ ਮੋੜਿਆ, ਵੇਖ ਜੱਜੀ ਭੈਣ ਜੀ ਨੇ ਨਾ ਮੋੜਿਆ।
ਦੋ ਸੁੰਨੀ ਦੇ ਮੇਰਾ ਵੀਰਾ, ਇੱਕ ਕੁੜੀਓ,
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ
ਦਾ ਸਿੱਖ ਕੁੜੀਓ। ਟਿੱਕਾ ਸਾੜੀ ਵੇ ਸੁਨਿਆਰਾ ਚਿੱਤ ਲਾ ਕੇ, ਗੁੰਦਣਾ ਭਤੀਜੇ ਦੇ। ਟਿੱਕਾ ਸਾੜੀ ਵੇ ਸੁਨਿਆਰਾ ਚਿੱਤ ਲਾ ਕੇ, ਗੁੰਦਣਾ ਭਤੀਜੇ ਦੇ। ਦਾ ਭਤੀਜਾ ਮੇਰਾ ਝਾੜੂ ਬਾਬਿਆਂ ਦੀ, ਵੀਰ ਦਾ ਭਤੀਜਾ ਮੇਰਾ।
ਸਾਰਿਆਂ ਚ ਪਾ ਦੇ।
ਹੁਣ ਸਾਰੀਆਂ ਖੜੀਆਂ ਕਤਰੀਆਂ ਨੂੰ ਪਾਉਣ ਦਿਓ।
ਤੀਆਂ ਬਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲਾ ਵੀਰ ਨਾ। ਤੈਨੂੰ ਨੱਤੀਆਂ ਬਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲਾ ਵੀਰ ਨਾ। ਆ ਮਿਲਦੇ ਵੀਰਾਂ ਨਾਲੋਂ ਨੀ ਭਤੀਜੇ ਪਿਆਰੇ, ਕਦ ਨੂੰ ਆ ਮਿਲਦੇ ਵੀਰਾਂ ਨਾਲੋਂ
ਵਿੱਚ ਅੱਖਾਂ ਨੂੰ ਭਤੀਜਾ
ਦੇ। ਵਿੱਚ ਅੱਖਾਂ ਰੌਲੀਆਂ ਆਉਂਦੇ ਸਾਲ ਨੂੰ ਭਤੀਜਾ ਖੇਡੇ। ਮਾਰਾਂ ਅੱਡੀ ਪੱਠੀ ਢਾ ਦਿਆਂ, ਰੇਤ ਲਾ ਦਿਆਂ ਦਾਣੇ ਨੀ ਕੈਦਾਂ ਉਮਰਦੀਆਂ, ਕੰਤ ਜਿਨ੍ਹਾਂ ਦੇ ਨਿਆਣੇ ਕੈਦਾਂ ਉਮਰਦੀਆਂ, ਕੰਤ ਜਿਨ੍ਹਾਂ ਦੇ ਨਿਆਣੇ ਕੈਦਾਂ ਉਮਰਦੀਆਂ, ਕੰਤ ਜਿਨ੍ਹਾਂ ਦੇ ਨਿਆਣੇ ਕੈਦਾਂ ਉਮਰਦੀਆਂ।
ਰੇਤ ਲਾ ਦਿਆਂ ਦਾਣੇ
ਜਾਣਾ ਤੁਸੀਂ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ ਤੁਸੀਂ ਹੁਕਮ ਕਰੋ। ਲੋ ਜੀ ਆਪਾਂ ਫੇਰ ਕਦੇ ਨਾ ਲੜੀਏ, ਲੋ ਜੀ ਆਪਾਂ ਫੇਰ ਕਦੇ ਨਾ,
ਫੇਰ ਕਦੇ ਨਾ ਲੜਦੀ।
ਫੇਰ ਕਦੇ ਨਾ ਲੜਦੀ।
ਬੋਲੀ ਪੰਦਰ ਬਿਹਾਰ ਦੀ।
ਕਰਦੇ ਗਾਲੀਆਂ ਤੈਨੂੰ ਮੇਰੇ ਕੋਲੋਂ ਮੁੜਦੀ ਵੀਰਾ ਕੁੰਡ ਪੁੰਨ ਕਰਦੇ।
ਮੇਰੇ
ਵੀਰ ਮੇਰੇ
ਸੱਸੇ ਨੀ ਤੇਰਾ ਲਾਡਲਾ ਨਾਈਆਂ ਦੀ
ਪੌੜੀ ਚੜ੍ਹ ਗਿਆ, ਸੱਸੇ ਨੀ ਤੇਰਾ ਲਾਡਲਾ ਨਾਈਆਂ ਦੀ ਪੌੜੀ ਚੜ੍ਹ ਗਿਆ, ਸੱਸੇ ਨੀ ਤੇਰਾ ਲਾਡਲਾ ਨਾਈਆਂ ਦੀ ਪੌੜੀ ਚੜ੍ਹ ਗਿਆ।
ਮਰ ਗਿਆ ਨੋਹੇ ਨੀ ਮੇਰਾ ਲਾਡਲਾ ਦੋ ਦਿਲ ਦੀਆਂ ਗੱਲਾਂ
ਕਰ ਗਿਆ, ਨੋਹੇ ਨੀ ਮੇਰਾ ਲਾਡਲਾ ਦੋ ਦਿਲ ਦੀਆਂ ਗੱਲਾਂ ਕਰ ਗਿਆ, ਨੋਹੇ ਨੀ ਮੇਰਾ ਲਾਡਲਾ।
ਉਹਦਾ ਉਤਰੇ ਤਾਂ ਲੜੀਆਂ ਦਾ।
ਹਾਂ, ਘਰੇ ਬੈਠੇ ਮੂੰਹ ਚਾਈ।
ਓ ਵੀਰ ਮੇਰਾ ਕੁੜੀਓ
ਆਜੋ ਨੱਚੀਏ।
ਚਿੱਟੀਆਂ ਰੁਮਾਲਾਂ ਵਾਲੇ ਖੂਹ ਤੇ ਵੀਰ ਖੜੇ, ਚਿੱਟੀਆਂ ਰੁਮਾਲਾਂ ਵਾਲੇ ਖੂਹ ਤੇ ਵੀਰ ਖੜੇ, ਚਿੱਟੀਆਂ ਰੁਮਾਲਾਂ ਵਾਲੇ ਖੂਹ ਤੇ ਵੀਰ ਖੜੇ।
ਹੋਰਾਂ ਦੇ ਵੀਰੇ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਸਿਆਉਣੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸਿਆਉਣੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸਿਆਉਣੇ ਦੀ ਦਾਤਣ
ਇੱਥੇ ਬਹਿ ਜਾ, ਬਾਰੀ ਦੋ ਦੋ ਦੇ ਦੇ ਰੱਖ।
ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ।
ਰਾਇਆ ਰਾਇਆ ਰਾਇਆ, ਮੈਨੂੰ ਰਾਹ ਚ ਗੁਲਗੁਲਾ ਪਿਆਇਆ, ਅੱਧਾ ਮੈਂ ਖਾਦਾ, ਅੱਧਾ ਉਹਦੇ ਮੂੰਹ ਨੂੰ ਲਾਇਆ, ਉਹਨੇ ਨਾ ਖਾਦਾ, ਮੈਂ ਵੱਟ ਕੇ ਚਪੇੜਾ ਲਾਇਆ, ਰੁੱਸ ਕੇ ਰਾਹ ਪੈ ਗਿਆ, ਫਿਰ 6 ਮਹੀਨੇ ਨਾ ਥਿਆਇਆ, ਨੀ ਨਾਈਆਂ ਦੀ ਉਖਲੀ ਚੋਂ ਡੋਡੇ ਚੂਪਦਾ ਪਿਆਇਆ, ਨੀ ਨਾਈਆਂ ਦੀ ਉਖਲੀ ਚੋਂ ਡੋਡੇ ਚੂਪਦਾ ਪਿਆਇਆ, ਨੀ ਨਾਈਆਂ ਦੀ ਉਖਲੀ ਚੋਂ ਡੋਡੇ ਚੂਪਦਾ ਪਿਆਇਆ।
ਮਰ ਗਈ ਨੀ ਹਾਂ ਬੋਲੀ ਭਾਲਦੀ।
ਤੇ ਮੇਰਾ ਵੀਰਾ ਘਰ ਚਰਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ, ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ
ਰੱਬ ਨਾ ਵਿਛੋੜਾ ਪਾਵੇ।
ਰੰਗ ਭਾਗ ਲਾਵੇ, ਛੱਡ ਗਿਆ।
ਮੋਟਰਸਾਈਕਲ ਤੇ ਆਈ ਨਾ ਤੀਆਂ ਦਾ ਚਸਕਾ ਇਹ ਜਾਂਦਾ।
ਮੈਂ ਵੀ ਪੇਕਿਆਂ ਦੀਆਂ ਤੀਆਂ ਵੇਖਾਂ।
ਹੈਂ?
ਮੈਂ ਕਿਹਾ ਮੈਂ ਵੀ ਪੇਕਿਆਂ ਦੀਆਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਕਿਹਾ ਮੈਂ ਵੀ ਪੇਕਿਆਂ ਦੀਆਂ ਤੀਆਂ ਵੇਖਾਂ।
ਉਹ ਭੈਣ ਆ ਉਹਨਾਂ ਦੀ, ਬਾਬੇ ਜੰਟੇ ਹੋਰਾਂ ਦੀ।
ਅੱਲਾ ਹੀ ਸਮਾਏ ਤੇ ਉਹ ਪਰਮਾ ਲੀੜੇ ਧੋਈ ਜਾਂਦੀ ਸੀ, ਉਹ ਦੂਜੀ ਬਲਜਿੰਦਰ ਆਈ ਪਰਮਾ ਤੈਨੂੰ ਸੱਦੀ ਜਾਂਦੇ ਆ, ਉਹ ਵੀ ਆਉਂਦੀਆਂ ਨੇ।
ਦਿਓਰ ਮੇਰੇ ਦੀ ਗੱਲ ਸੁਣਾਵਾਂ,
ਉਰੇ ਆ ਡਿੱਗਣਾ ਪਿਆ, ਇੱਧਰ ਆ ਜਾ, ਇੱਧਰ ਆ ਜਾ।
ਮਿਰਚ ਮੈਂ ਲਾ ਕੇ ਚੱਲ ਉਧਰ ਅੱਧੀ ਰਾਤ ਤੋਂ ਘਰੇ ਵੜਦਾ, ਕੁੱਟ ਦਾਰੂ ਦਾ ਲਾ ਕੇ, ਨੀ ਨਾਰ ਤਾਂ ਉਹਦੀ ਬੜੀ ਮਜਾਜਣ, ਨਾਰ ਤਾਂ ਉਹਦੀ ਬੜੀ ਮਜਾਜਣ, ਲੈ ਜੇ ਕੁੰਡੀ ਲਾ ਕੇ, ਨੀ ਤੜਕੇ ਉੱਠ ਕੇ ਚਾਹ ਕਰ ਲੈਂਦਾ, ਲੌਂਗ ਲੈਚੀਆਂ ਪਾ ਕੇ, ਨੀ ਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਫੜਾ ਕੇ, ਨੀ ਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਫੜਾ ਕੇ, ਨੀ ਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਫੜਾ ਕੇ, ਨੀ ਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਫੜਾ ਕੇ।
ਨਹੀਂ ਛੱਡਦੀ ਐ।
ਦੁਬਾਰੇ ਲਾਂਭੇ ਦੇਈ ਜਾਵੇ ਮੈਨੂੰ।
ਕੀ?
ਇੱਧਰ ਆ ਜਾ, ਇਹਨੂੰ ਆ ਜਾ।
ਜਾਣਾ ਫੌਜੀ ਆਵੇ
ਤਾਵੇ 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 ਲੁਧਿਆਣਾ ਸਟੇਸ਼ਨ ਤੇ ਮੇਰਾ ਵੀਰਾ ਕਾਰ ਚਲਾਵੇ ਨੀ, ਵੀਰੇ ਨੇ ਪਾਣੀ ਲਿਆ, ਭੈਣ ਭੱਜ ਕੇ ਗਲਾਸ ਫੜਾਵੇ, ਵੀਰੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ।
ਵੀਰੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ।
ਵੀਰੇ ਵੈਲੀ ਦਾ।
ਮੇਰੀ ਸੱਸ ਤੇ ਬਾਣੀਆਂ ਲੜ ਪਏ ਨੀ, ਮੇਰੀ ਸੱਸ ਤੇ ਬਾਣੀਆਂ ਲੜ ਪਏ ਨੀ। ਆਏ ਆਏ ਪਰਮਾ ਨੂੰ ਡਿੱਗੀ ਜਾਂਦੀਆਂ। ਲੜ ਕੇ ਨੀ, ਮੇਰੀ ਸੱਸ ਨੂੰ ਸਿਪਾਹੀ ਲੈ ਗਏ ਫੜ ਕੇ ਨੀ, ਮੇਰੀ ਸੱਸ ਨੂੰ ਸਿਪਾਹੀ ਲੈ ਗਏ ਫੜ ਕੇ ਨੀ। ਰੜ ਕੇ ਰੜ ਕੇ ਰੜ ਕੇ ਨੀ, ਮੇਰਾ ਨਰਮ ਕਾਲਜਾ ਸੜ ਕੇ ਨੀ, ਮੇਰਾ ਨਰਮ ਕਾਲਜਾ ਸੜ ਕੇ ਨੀ, ਮੇਰਾ ਨਰਮ ਕਾਲਜਾ ਸੜ ਕੇ ਨੀ, ਮੇਰਾ ਨਰਮ ਕਾਲਜਾ।
ਤੂੰ ਪਾਣੀ ਭੈਣੇ।
ਪਾਈ ਸੀ। ਚੜ ਗਿਆ ਤੀਆਂ ਦੇ ਦਿਨ ਨੇੜੇ, ਕੱਢੀਂ ਮਾਏ ਛੋਟੇ ਵੀਰ ਨੂੰ। ਚੰਦ ਚੜ ਗਿਆ ਤੀਆਂ ਦੇ ਦਿਨ ਨੇੜੇ, ਕੱਢੀਂ ਮਾਏ ਛੋਟੇ ਵੀਰ ਨੂੰ।
ਆਓ ਵੀਰ ਮੇਰਾ ਕੁੜੀਓ, ਹੱਥ ਛਤਰੀ
ਰੁਮਾਲ ਪੱਲੇ ਸੇਵੀਆਂ, ਆਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ।
ਰਾਤ ਵਿੱਚ ਰੱਖੀਆਂ ਹਾਏ ਕਾਂਗਲੇ ਖਾਵੇ
ਨਹੀਂ ਆਈ ਮਾਸੀ। ਨਹੀਂ ਆਈ। ਪਰ ਪਈ ਆ ਆਖਿਆ ਸੀ ਵਗ ਜਾ।
ਦਿਲ ਲਾਈ
ਪਾ ਗਏ ਨੀ ਸੱਸ ਨੂੰ ਦਿਲ ਲਾਈ, ਪਾ ਗਏ ਨੀ ਸੱਸ ਨੂੰ।
ਦਾ ਭਤੀਜਾ ਮੇਰਾ ਨਿਊ ਜੜ
ਮਾਪਿਆਂ ਦੀ ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ ਮਾਪਿਆਂ ਦੀ।
ਹਾਂ, ਮੇਰੀ ਭੂਆ ਪਾਉਂਦੀ।
ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ। ਬਾਪੂ ਮੱਝੀਆਂ ਦੇ ਸੰਗਲ ਕੁੜਾਵੇ, ਵੀਰ ਘਰੇ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਕੁੜਾਵੇ।
ਭਾਗੋ ਮੱਥੇ ਪਾਵੇ ਜੋੜੀਆਂ, ਵੀਰ ਮੱਝੀਆਂ
ਦੇ ਸੰਗਲ ਕੁੜਾਵੇ, ਭਾਗੋ ਮੱਥੇ ਪਾਵੇ ਜੋੜੀਆਂ ਦੇ ਸੰਗਲ ਕੁੜਾਵੇ।
ਤੈਨੂੰ ਅੱਗ
ਲੱਗ ਜਾਵੇ, ਸੌਣ ਚੜੇ ਵੱਡਾ ਵੀਰ ਨੀ, ਕਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੌਣ ਚੜੇ ਵੱਡਾ
ਕਰੇ ਕਦੋਂ ਚੰਦਰੀ
ਵਿਛੋੜੇ ਪਾਵੇ, ਸੌਣ ਵੀਰ ਕੱਸੀਆਂ ਕਰੇ, ਕਦੋਂ ਚੰਦਰੀ ਵਿਛੋੜੇ ਲੱਖ ਲੱਖ ਮਾਰੀ ਬਾਬਲਾ
ਆ ਜਾ ਪੁੱਤ, ਤੂੰ ਨੱਚੇ, ਆ ਜਾ।
ਨੱਚੋ, ਇੱਕ ਇੱਕ ਗੇੜਾ ਤਾਂ ਦਿਓ ਸਾਰੀਆਂ ਜਣੀਆਂ।
ਇੱਕ ਦਾ ਹਾਂ ਉਹਦੇ ਬਾਅਦ ਸਟਾਰਟ।
ਛੜਾ ਛੜੀ ਨਾਲ ਕਰੇ ਸਲਾਹਾਂ, ਆਪਾਂ ਵਿਆਹ ਕਰਵਾਈਏ ਵੀ ਜੰਨ ਵਾਸਤੇ ਬੱਸ ਕਰਾਈਏ, ਬਹੂ ਵਾਸਤੇ ਗੱਡੀ। ਦਲੀਲਾਂ ਕਰਦਿਆਂ ਦੀ
ਦਾੜ੍ਹੀ ਹੋ ਗਈ ਵਿੰਗੀ,
ਦਲੀਲਾਂ ਕਰਦਿਆਂ ਦੀ ਦਾੜ੍ਹੀ ਹੋ ਗਈ ਵਿੰਗੀ, ਦਲੀਲਾਂ ਕਰਦਿਆਂ ਦੀ।
ਛੜਾ ਛੜੇ ਨੂੰ ਦੇਵੇ ਦਲਾਸਾ, ਮੌਜ ਭਰਾਵੋ ਰਹਿੰਦੀ ਵੇ, ਦੋ ਡੱਕਿਆਂ ਨਾਲ ਅੱਗ ਮੱਚ ਪੈਂਦੀ, ਆਪੇ ਰੋਟੀ ਲੈਂਦੀ ਨੀ, ਇੱਕ ਦੁੱਖ ਮਾਰ ਗਿਆ, ਕੋਲ ਮੰਜੀ ਨਾ ਢਹਿੰਦੀ।
ਇੱਕ ਦੁੱਖ ਮਾਰ ਗਿਆ, ਕੋਲ ਮੰਜੀ ਨਾ ਢਹਿੰਦੀ ਨੀ, ਇੱਕ ਦੁੱਖ ਮਾਰ ਗਿਆ, ਕੋਲ ਮੰਜੀ ਨਾ ਢਹਿੰਦੀ ਨੀ, ਇੱਕ ਦੁੱਖ ਮਾਰ ਗਿਆ, ਕੋਲ ਮੰਜੀ ਨਾ ਢਹਿੰਦੀ ਨੀ, ਇੱਕ ਦੁੱਖ ਮਾਰ ਗਿਆ। ਇੱਕ ਦਿਨ ਐਸਾ ਆਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ।
ਛੜਾ ਛੜੇ ਨੂੰ ਦੇਵੇ ਦਿਲਾਸਾ, ਮੌਜ ਭਰਾਵੋ ਰਹਿੰਦੀ, ਦੋ ਡੱਕਿਆਂ ਤੇ ਅੱਗ ਮੱਚ ਪੀਂਦੀ, ਆਪੇ ਰੋਟੀ ਲੈਂਦੀ, ਛੜਿਆਂ ਦੀ ਉਖਲੀ ਤੇ
ਸਹਿ ਕੇ ਮੋਰਨੀ ਬਹਿੰਦੀ, ਛੜਿਆਂ ਦੀ ਉਖਲੀ ਤੇ ਸਹਿ ਕੇ ਮੋਰਨੀ ਬਹਿੰਦੀ, ਛੜਿਆਂ ਦੀ ਉਖਲੀ ਤੇ। ਛੜਾ ਛੜੇ ਨੂੰ ਸੁਪਨਾ ਸੁਣਾਵੇ, ਛੜਿਓ ਸਬਰ ਕਰੋ, ਹੁਣ ਨੀ ਰੋਕਣਾ ਪੈਂਦੀ, ਛੜਿਓ ਸਬਰ ਕਰੋ। ਛੜਾ ਛੜੇ ਨੂੰ ਸੁਪਨਾ ਸੁਣਾਵੇ, ਰਾਤੀਂ ਹੀਰ ਵਿਆਹ ਕੇ ਲਿਆਂਦੀ ਓਏ, ਪਹਿਲਾਂ ਤਾਂ ਉਹਨੂੰ ਚਾਹ ਪਾਣੀ ਕਰਿਆ, ਫੇਰ ਉਹਦੇ ਨਾਲ ਹੱਸਦਾ ਤੜਕੇ ਨੂੰ ਉੱਜੜ ਗਿਆ। ਚੰਗਾ ਭਲਾ ਘਰ ਵਸਦਾ ਤੜਕੇ ਨੂੰ ਉੱਜੜ ਗਿਆ। ਚੰਗਾ ਭਲਾ ਘਰ ਵਸਦਾ ਤੜਕੇ ਨੂੰ ਉੱਜੜ ਗਿਆ।
ਨੱਚ ਲਾ, ਨੱਚ ਲਾ। ਉਹਦੇ ਲੱਗੇ।
ਪੇਕਿਆਂ ਦੇ ਘਰ ਮੱਝ ਲਵੇਰੀ, ਸਹੁਰਿਆਂ ਦੇ ਘਰ ਕੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ।
ਲੰਮੀ ਦੀ ਕੀ ਥੰਮੀ ਗੱਡੀ।
ਤੁਸੀਂ ਆਪਦੇ ਵਾਲੀ ਬੋਲੀ ਪਾ ਕੇ ਨੱਚੋ।
ਸੁੰਨੇ ਦਾ ਸੁੰਨਾ ਕਰਦੀ ਦੀ ਨਾ। ਪਤਲਿਆ ਲੰਮਿਆ ਵੇ ਤੇਰੇ ਕਬਰ ਪੱਟੀ ਦੀ, ਮਧਰਿਆ ਵੇ ਤੇਰਾ ਖਾਤਾ ਸੋਹਣੀ ਸੂਰਤ ਦਾ, ਵਿੱਚ ਕਲਰਾਂ ਦੇ ਵਾਸਾ ਸੋਹਣੀ ਸੂਰਤ ਦਾ, ਵਿੱਚ ਕਲਰਾਂ ਦੇ ਵਾਸਾ ਸੋਹਣੀ ਸੂਰਤ ਦਾ, ਵਿੱਚ ਕਲਰਾਂ ਦੇ ਵਾਸਾ ਸੋਹਣੀ ਸੂਰਤ ਦਾ।
ਕੀ ਹੋ ਗਿਆ? ਕੁਛ ਨਹੀਂ।
ਆ ਗਿਆ ਨੀ ਆ ਗਿਆ ਦਾਰੂ ਪੀ ਕੇ, ਲੈ ਆ ਗਿਆ ਬਾਹਰੋਂ ਲੜ ਕੇ, ਨੀ ਛੁਡਾ ਸੱਸੀਏ ਜ਼ਮੀਨ ਗਹਿਣੇ
ਧਰ ਕੇ, ਛੁਡਾ ਲਾ ਸੱਸੀਏ ਜ਼ਮੀਨ ਗਹਿਣੇ ਧਰ ਕੇ।
ਆਇਆ ਮੈਂ ਚੱਕ।
ਡਿੱਗ ਨਾ ਪੈ।
ਕਣਕਾਂ ਵਿੱਚ ਕਣਕਾਂ ਦੇ ਕਾ ਵੇ ਕੀ ਰਾਣੀ ਜਾਣਦਾ ਤੀਆਂ ਵੇਖਣੀਆਂ।
ਨਹੀਂ ਨਹੀਂ, ਸੋਨੂੰ ਨਹੀਂ ਦਿਖਾਉਂਦੀ, ਉਧਰ ਬਣਾਈ ਨੂੰ ਆਏ ਟੇਢੀ ਕਰਕੇ ਬਣਾਈ।
ਆਪਦਾ ਨੱਚਦੀ।
ਬਸ।
ਨੱਚ ਲਾ।
ਆ ਤਾਂ ਬੰਦ ਪਿਆ।